ਭਾਜੀ, ਅੱਜ ਸੇਲ ਤਾਂ ਵਧੀਆ ਹੋ ਗਈ ਹਨਾ?
ਹਾਂ ਹਾਂ, ਨਜ਼ਾਰੇ ਬੰਨ ਤੇ ਅੱਜ ਤਾਂ।
ਉਹ ਮੈਂ ਇੱਕ ਗੱਲ ਕਰਨੀ ਸੀ।
ਹਾਂ ਹਾਂ, ਦੱਸ।
ਉਹ ਏਸੀ ਨਾ ਕੂਲਿੰਗ ਨਹੀਂ ਕਰਦਾ, ਕਸਟਮਰ ਵੀ ਕਹਿ ਕੇ ਗਿਆ ਗਰਮੀ ਜੀ ਲੱਗਦੀ ਆ।
ਕੂਲਿੰਗ ਨਹੀਂ ਕਰਦਾ?
ਨਾ।
ਖੜ ਜਾ ਫਿਰ, ਆਪਾਂ ਹੁਣੇ ਨਵੇਂ ਲਵਾ ਦੇਣੇ ਆ ਪੈਸੇ।
ਨਵੇਂ ਜੀ?
ਉਹ ਮੈਂ ਕਿਹਾ ਚਿੰਤਾ ਨਹੀਂ ਕਰਨੀ। ਹੈਲੋ, ਉਹ ਜਿਹੜੇ ਆਪਣੇ ਏਸੀ ਲੱਗੇ ਨਾ, ਦੋਨੇ ਲਵਾ ਕੇ ਟਨ ਟਨ ਵਾਲੇ ਦੋ ਦੋ ਟਨ ਤੇ ਲਾ ਦਿਓ। ਮੁੰਡਿਆਂ ਨੂੰ ਪਰੇਸ਼ਾਨੀ ਨਹੀਂ ਆਣੀ ਚਾਹੀਦੀ, ਪੂਰੀ ਠੰਡ ਪੈਣੀ ਚਾਹੀਦੀ ਅੰਦਰ। ਵੀ ਕਾਕਾ, ਜਲਦੀ ਕਰੋ, 11:30 ਵੱਜ ਗਏ ਯਾਰ, ਜਾਣਾ ਵੀ ਆਪਾਂ। ਆ ਫੜ 12,000 ਰੁਪਏ, ਤੇਰੀ ਤਨਖਾਹ ਜਿਹੜੀ ਆ ਗਈ ਆ, ਤੇ ਸਮੇਟ ਕੇ ਆ ਜਾਓ ਫਟਾਫਟ, ਮੈਂ ਚੱਲਦਾ।
ਉਹ ਭਾਜੀ ਯਾਰ, ਮੈਂ ਤੁਹਾਨੂੰ ਐਂ ਕਹਿੰਦਾ ਸੀਗਾ ਵੀ ਯਾਰ 12,000 ਨਾ ਤਨਖਾਹ ਘੱਟ ਆ, ਤੁਹਾਨੂੰ ਪਤਾ ਅੱਜ ਕੱਲ੍ਹ ਖਰਚੇ ਕਿੰਨੇ ਆ।
ਓ ਯਾਰ, ਚਿੰਤਾ ਨਾ ਕਰ, ਆਹ ਫੜ 3000 ਹੋਰ ਫੜ, 15,000। ਅਗਲੇ ਮਹੀਨੇ 16, ਫਿਰ 17, ਕੰਮ ਖਿੱਚੀ ਚੱਲੋ ਬਸ।
ਠੀਕ ਹੈ ਜੀ, ਠੀਕ ਹੈ।
ਚਿੰਤਾ ਨਹੀਂ ਕਰਨੀ ਹੈ। ਹਾਂ ਬਈ, ਫਟਾਫਟ ਕਰ ਲਓ ਇਕੱਠਿਆ ਯਾਰ, ਥੱਕ ਥੁੱਕ ਗਏ ਤੇ ਬਥੇਰੇ ਮੈਨੂੰ ਲੱਗਦਾ।
ਉਹ ਭਾਜੀ ਯਾਰ, ਸਵੇਰ ਦੇ ਆਏ ਹੋਏ ਆ ਯਾਰ, 5 ਵੱਜ ਗਏ ਯਾਰ, ਭੁੱਖ ਲੱਗੀ, ਕੁਛ ਮੰਗਾ ਦਿਓ ਯਾਰ ਖਾਣ ਨੂੰ ਯਾਰ।
ਉਹ ਆ ਚੱਕ।
Thank you ਭਾਜੀ ਯਾਰ ਇੰਨੀ।
ਖਾਓ ਖਾਓ ਖਾਓ, ਚਿੰਤਾ ਨਹੀਂ ਕਰਨੀ, ਫਟਾਫਟ ਕਰੋ ਕੰਮ।
ਠੀਕ ਹੈ ਭਾਜੀ, ਓਕੇ।
ਉਹ ਹਾਂ ਬਈ, ਇਹ ਕੀ ਹੋ ਰਿਹਾ ਹੈ? ਕੰਬਲ ਤੇ ਆਂਦੇ ਹੋ।
ਉਹ ਯਾਰ ਵੀਰ ਜੀ, ਮੈਂ ਉਹ ਕਹਿੰਦਾ ਸੀ ਮੇਰਾ 15,000 ਨਾਲ ਨਾ ਗੁਜ਼ਾਰਾ ਨਹੀਂ ਹੁੰਦਾ ਯਾਰ।
ਉਹ ਗੁਜ਼ਾਰਾ ਤਾਂ ਮੇਰਾ ਵੀ ਨਹੀਂ ਹੁੰਦਾ, ਕੱਢਣਾ ਹੀ ਸੀ ਤੈਨੂੰ। ਚੱਲ ਚੱਲ, ਨਿਕਲ।
ਮੈਂ ਤਾਂ ਤੈਨੂੰ ਕਿਹਾ ਹੀ ਸੀ।
ਹਾਂ ਬਈ, ਤੂੰ ਇਤਨੀ ਵਧਾਣੀ ਤਨਖਾਹ ਤਨਖੂ?
ਉਹ ਨਹੀਂ ਨਹੀਂ ਨਹੀਂ।
ਹਾਂ ਬਈ, ਤੂੰ
ਤਨਖਾਹ ਵਾਲਾ ਤਾਂ ਕੋਈ ਚੱਕਰ ਨਹੀਂ ਜੀ, ਉਹ ਏਸੀ ਨਹੀਂ ਚੱਲਦਾ ਪਿਆ ਸੀ, ਜੇ ਚਲਵਾ ਦੋ ਤਾਂ ਬੜੀ ਮਿਹਰਬਾਨੀ ਜੀ।
ਤੈਨੂੰ ਲੱਗਦੀ ਗਰਮੀ, ਚੱਲ ਮਨਾਲੀ ਜਾ ਕੇ ਠੰਡੀਆਂ ਹਵਾਵਾਂ ਲੈ, ਨਾਲੇ ਮੈਗੀ ਮੂਗੀ ਵੇਚ, ਚੱਲ।
ਕਰਾ ਲੈ ਏਸੀ ਠੀਕ, ਕਰਾ ਲਾ, ਹੋਰ ਕਰਾ ਲੈ ਏਸੀ ਠੀਕ।
ਤੈਨੂੰ ਤਾਂ ਨਹੀਂ ਭੁੱਖ ਲੱਗੀ?
ਲੱਗੀ ਵੀਰੇ, ਕੁਛ ਮੰਗਾ ਦਿਓ ਯਾਰ।
ਲੱਗੀ, ਚੱਲ ਤੂੰ ਵੀ ਨਾਲ ਹੀ ਚੱਲ, ਮੈਗੀ ਖਾਈ, ਚੱਲ ਚੱਲ ਚੱਲ, ਨਿਕਲ।
ਆ ਜਾ।
ਨਿਕਲੋ ਨਿਕਲੋ ਫਟਾਫਟ।
ਔਫ ਸੀਜ਼ਨ ਆ ਵੀਰੇ, ਇਹੀ ਕੁਛ ਹੁੰਦਾ ਆਪਣੇ। ਫਸੀ।